ਗੱਲ ਇਹ ਆ ਵੀ ਆਹ ਕੋਠੀ ਇਹਨਾਂ ਨੇ ਇੱਧਰ ਪਾ ਲਈ ਆ, ਪਰ ਥਾਂ ਖੁੱਲ੍ਹੀ ਹੋਣ ਕਰਕੇ, ਜਗ੍ਹਾ ਵਾਧੂ ਹੋਣ ਕਰਕੇ ਜਿਹੜਾ ਪੁਰਾਣਾ ਘਰ ਹੈ ਨਾ, ਉਹਨੂੰ ਦੋਸਤੋ ਉਵੇਂ ਦਾ ਉਵੇਂ ਹੀ ਰੱਖ ਲਿਆ। ਤੇ ਜਿਹੜੇ ਅੱਜ ਕੱਲ੍ਹ ਤੁਹਾਨੂੰ ਪਤਾ ਪ੍ਰੀ ਵੈਡਿੰਗ ਸ਼ੂਟ ਵਾਲੇ ਸਟੂਡੀਓ ਬਣਦੇ ਆ, ਉਹਨਾਂ ਨਾਲੋਂ ਵੀ ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਪੁਰਾਣਾ ਘਰ। ਉਹ ਤੁਹਾਨੂੰ ਬਾਅਦ 'ਚ ਦਿਖਾਉਣੇ ਆ। ਪਹਿਲਾਂ ਆਹ ਦੇਖੋ ਤੁਸੀਂ,
ਪਹਿਲਾਂ ਇਹ ਦੇਖੋ ਜੀ ਵੀ ਸਾਂਭ ਸੰਭਾਲ।
ਸੰਦਾਂ ਦੀ ਸਾਂਭ ਸੰਭਾਲ ਦੇਖੋ ਦੋਸਤੋ, ਸਾਰਿਆਂ ਨੇ ਤੇਲ ਤੂਲ ਲਾ ਕੇ ਰੱਖਿਆ ਹੋਇਆ। ਤੇ ਰਾਜਸਥਾਨ ਕਹਿ ਨਹੀਂ ਸਕਦੇ ਵੀ ਆਪਾਂ ਰਾਜਸਥਾਨ ਆ, ਕਿਉਂਕਿ ਪਦਮਪੁਰ, ਗੰਗਾਨਗਰ, ਹਨੂੰਮਾਨਗੜ੍ਹ ਏਰੀਆ ਤਾਂ ਅੱਜ ਕੱਲ੍ਹ ਪੰਜਾਬ ਨੂੰ ਵੀ ਪਿੱਛੇ ਛੱਡਦਾ।
ਹਾਂਜੀ।
ਤੇ ਆਹ ਦੇਖੋ, ਤੇ ਆਹ ਇਹਨਾਂ ਦੇ ਪੁਰਾਣੇ ਜਿਹੜੇ ਰਿਜ਼ਕ ਵਾਲੇ ਆ ਕੋਠੇ ਵੱਡੇ, ਉਹ ਸਾਹਮਣੇ ਪਸ਼ੂ ਵਗੈਰਾ ਇਹਨਾਂ ਦੇ। ਤੇ
ਇੱਧਰ ਦਾ ਪੁਰਾਣਾ ਘਰ ਸਟਾਰਟ ਹੋ ਜਾਂਦਾ ਅੰਦਰੋਂ।
ਇੱਧਰ ਆਹ ਦੇਖੋ ਦੋਸਤੋ ਪੁਰਾਣਾ ਘਰ। ਅੱਜ ਕੱਲ੍ਹ ਐਵੇਂ ਦੇ ਘਰ ਕਿੰਨਾ ਕਿੰਨਾ ਦੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਆਹ ਦੇਖੋ,
ਇੱਧਰ ਦੇਖੋ ਜੀ।
ਆਹ ਚੁਬਾਰਾ ਦੇਖੋ।
ਚੁਬਾਰਾ ਪਹਿਲਾਂ ਇਹ ਹੁੰਦਾ ਸੀ ਵੀ ਇੱਕ ਕਮਰਾ ਹੁੰਦਾ ਸੀ, ਉੱਪਰ ਚੁਬਾਰਾ ਜ਼ਰੂਰ ਬਣਿਆ ਹੁੰਦਾ ਸੀਗਾ ਪੁਰਾਣੇ ਘਰਾਂ 'ਚ।
ਸਹੀ ਆ।
ਹੁਣ ਤਾਂ ਫਿਰ ਜਦੋਂ
ਇੱਧਰ ਸਾਡੇ ਮਾਸੀਆਂ ਨਾਨੀਆਂ ਬੈਠੀਆਂ। ਤੇ ਆਹ ਪੁਰਾਣਾ ਚੁੱਲ੍ਹਾ ਇਹਨਾਂ ਦਾ।
ਚੁੱਲ੍ਹਾ ਚੌਂਕਾ।
ਆਹ ਚੀਜ਼ ਦੇਖ ਕਿੰਨੀ ਮਸਤ ਆ ਨਾ।
ਹਾਂਜੀ।
ਪਤਾ ਨਹੀਂ ਆਪਾਂ ਉਹੀ ਮਤਲਬ ਕਿ ਹੁਣ ਸਮਝ ਆਈ ਆ ਵੀ ਕੋਠੇ ਕਾਠਿਆਂ ਦਾ ਕੋਈ ਫਾਇਦਾ ਨਹੀਂ।
ਹਾਂਜੀ।
ਆਪਾਂ ਨੂੰ ਨਾ ਆਪਣਾ ਪੁਰਾਣਾ ਘਰ ਵੇਖ ਕੇ ਹੀ ਖਿੱਚ ਜਿਹੀ ਚੜ੍ਹੀ ਜਾਂਦੀ, ਪਰ ਹੁਣ ਜਿਵੇਂ ਵੱਡੇ ਹੋ ਗਏ ਨਾ, ਹੁਣ ਐਂ ਲੱਗਦਾ ਸੀ ਇਹਨਾਂ ਉਹ ਚੀਜ਼ਾਂ ਯਾਦ ਆਉਂਦੀਆਂ ਪੁਰਾਣੀਆਂ, ਵੀ ਪਹਿਲਾਂ ਵਾਲਾ ਕੰਮ ਵਧੀਆ ਸੀ।
ਹਾਂਜੀ। ਹੁਣ ਉਹ ਚੀਜ਼ਾਂ ਦੀਆਂ ਯਾਦ ਆਉਂਦੀਆਂ। ਸਹੀ ਗੱਲ। ਹਾਂਜੀ।
ਆ ਇਹਨਾਂ ਦੇ ਚੁੱਲ੍ਹੇ। ਤੇ ਦੋਸਤੋ ਇਹ ਚੀਜ਼ਾਂ ਦੇਖ ਕੇ ਕਿਹਨਾਂ ਨੂੰ ਆਪਣੀ ਯਾਦ ਪੁਰਾਣੇ ਘਰ ਦੀ ਆ ਗਈ ਹੈ?
ਵੀ ਜਦੋਂ ਜਿਵੇਂ ਜਿਵੇਂ ਹੁਣ ਪੁਰਾਣੇ ਘਰ ਜਿਵੇਂ ਖਤਮ ਹੋਈ ਜਾਂਦੇ ਆ, ਉਵੇਂ ਉਵੇਂ ਪਰਿਵਾਰ ਵੀ ਛੋਟੇ ਹੋਈ ਜਾਂਦੇ ਆ। ਤੇ ਜਦੋਂ ਪੁਰਾਣੇ ਘਰ ਹੁੰਦੇ ਸੀ ਤਾਂ 20 20 25 25 30 30 ਜਣੇ ਇੱਕ ਪਰਿਵਾਰ ਦੇ ਵਿੱਚ ਇਕੱਠੇ ਰਹਿੰਦੇ ਹੁੰਦੇ ਸੀ।
ਸਹੀ ਆ। ਆਹ ਦੇਖੋ ਦੋਸਤੋ, ਉਧਰੋਂ ਤਾਂ ਹੈ ਹੀ ਸੀ ਘਰ ਵੱਡਾ, ਮਤਲਬ ਕਿ ਆਪਣੇ ਪੰਜਾਬ ਦੇ 2 ਕਿੱਲੇ ਹੋਊਗਾ ਜਗ੍ਹਾ ਜਿੰਨੀ ਅਸੀਂ ਤੁਰ ਕੇ ਆਏ ਆ। ਤੇ ਇੱਧਰ ਆਹ ਦੇਖੋ ਤੁਸੀਂ, ਇੱਧਰ ਵੀ ਖੁੱਲਮ ਖੁੱਲਾ, ਚਿੜੀਆਂ ਤੋਤੇ ਬੋਲਦੇ ਆ। ਤੇ ਆਹ ਦੇਖੋ ਤੁਸੀਂ ਕਿੰਨਾ ਵਧੀਆ ਮਾਹੌਲ ਆ। ਇੱਧਰ ਸਰੋਂ ਸਰੋਂ ਬੀਜੀ ਇਹਨਾਂ।